ਯਾਦਗਾਰ ਤੇ ਪਹੁੰਚੇ। ਦੇਖੋ ਬਾਈ ਦੇ ਫੈਨ ਵੀ ਪਹੁੰਚ ਰਹੇ ਨੇ, ਬਹੁਤ ਹੀ ਜ਼ਿਆਦਾ ਇਕੱਠ ਲੱਗਿਆ ਬਾਈ ਦੀ ਯਾਦਗਾਰ ਤੇ। ਜੁੜੇ ਰਹੋ ਸਾਡੇ live ਦੇ ਨਾਲ, ਤੁਹਾਨੂੰ ਬਾਈ ਦੀ ਹਵੇਲੀ ਵੀ ਦਿਖਾਵਾਂਗੇ ਅੰਦਰੋਂ ਤੇ ਛੋਟੇ ਸਿੱਧੂ ਦੇ ਨਾਲ ਵੀ ਮਿਲਾਵਾਂਗੇ। ਦੇਖੋ ਬਾਈ ਦੇ ਫੈਨ ਪਹੁੰਚੇ ਨੇ। ਬੋਲੇਗਾ?
ਹੋਇਆ ਤਾਂ ਹੈ ਨਹੀਂ ਕੋਈ।
ਚੱਲੀ ਜਾਂਦਾ ਹਜੇ ਤਾਂ ਦੋ ਚਾਰ ਮਿੰਟ ਲੱਗ ਜਾਣਗੇ।
ਕੀ ਬੋਲਣਾ ਕੀ ਹੈ? ਤਾਪਦੀ ਵਾਲਾ ਹੈ ਨਾ ਉਹ।
ਗਰਮੀ ਤਾਂ ਹੀ ਹੋਣੀ।
ਇੱਕ ਜਾਣਾ ਜੁੜਿਆ।
ਜੁੜ ਇਹ ਤਾਂ ਜਦੋਂ ਬਾਅਦ ਚ ਵੀ ਹੋਣਗੇ, ਜਦੋਂ live ਕੱਟਦਾ ਨਾ ਥੰਬਨੇਲ ਲਾਤਾ ਸਿਰਾ ਕੰਮ ਗੱਲਬਾਤ। ਲੈ ਮੈਂ ਬਣਾਉਣਾ, ਮੈਨੂੰ ਪਤਾ।
ਆ ਉਧਰ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ live ਦੇ ਨਾਲ ਜੁੜੇ ਰਹੋ। ਤੁਹਾਨੂੰ ਆਪਾਂ ਬਾਈ ਦੀ ਸਮਾਧ ਵੀ ਦਿਖਾਵਾਂਗੇ ਤੇ ਬਾਈ ਦੇ ਫੈਨ ਪਹੁੰਚ ਰਹੇ ਨੇ ਬਾਈ ਦੀ ਸਮਾਧ ਤੇ ਯਾਦਗਾਰ ਤੇ। ਬਹੁਤ ਹੀ ਜ਼ਿਆਦਾ ਫੈਨ ਆ ਰਹੇ ਨੇ। ਆਪਣੇ live ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਜੁੜੇ ਰਹੋ ਸਾਡੇ live ਦੇ ਨਾਲ।
ਆਹ ਫੋਟੋ ਵਾਲੀ ਸੋਹਣੀ ਲੱਗੂ ਤੇਰੇ ਕਵਰ ਤੇ।
ਆਹਾ, ਇਹ ਵੱਡੀ ਨਹੀਂ ਯਾਰ ਬਾਹਲੀ, ਵੇਖ ਤਾਂ ਲੈ।
ਅੰਦਰ ਆਈ ਪਾ ਲਈ ਓਏ। ਵੱਡੀ ਵਾਲੀ ਆ, ਮੈਂ ਵੀ ਐਂ ਕਿਹਾ ਸੀ।
ਆਹ ਦੇਖੀ।
ਇਹ ਨੀ ਇੰਨੀ ਸੋਹਣੀ, ਆਹ ਸੋਹਣੀ ਆ।
ਜਿਹਨੇ ਚੋਂ ਕੱਢ ਲੈਣੇ, ਆਹ ਕੱਢ ਲੈਣੇ ਇਹਨਾਂ ਚੋਂ।
ਕਿਹੜੀ?
ਘੈਂਟ ਹੈ ਨਾ ਹੂੰ।
ਆ ਵੀ ਸੋਹਣੀ ਆ ਨਾ। ਪਾਈ ਕਵਰ ਚ।
ਕਵਰ ਬੱਲੇ ਬੱਲੇ
ਸੋਹਣੀ ਆ।
ਕੱਟ ਕੱਟ ਕੇ ਪਾਉਣੀ ਪਊ, live ਚੱਲੀ ਜਾਂਦਾ। ਬਾਈ ਦੀ ਯਾਦਗਾਰ ਤੇ ਪਹੁੰਚਿਆ ਤੁਸੀਂ ਵੀ। ਦਸ ਮਿੰਟ ਰਹਿ ਗਏ ਪੰਜ ਵਜੇ। ਕਰ ਦਿਓ ਵੱਧ ਤੋਂ ਵੱਧ ਸ਼ੇਅਰ ਆਪਣੇ live ਨੂੰ ਤੇ ਕਮੈਂਟ ਦੇ ਵਿੱਚ SIDHU MOOSEWALA ਜ਼ਰੂਰ ਲਿਖ ਦਿਓ।
ਜਿਵੇਂ ਹੁਣ ਮੈਂ ਪਿੰਡ ਜਿਵੇਂ ਹੁਣ ਮੈਂ ਪਿੰਡ ਦਾ ਬੰਦਾ ਲੋਕਲ ਨਹੀਂ ਆਣਾ।
ਕਿਸੇ ਕਿਸੇ ਨੂੰ ਜਾਣ ਦਿੰਦੇ ਆ।
ਅੱਛਾ, ਫੇਰ ਠੀਕ।
ਆ ਅਸੀਂ ਨੇੜੇ ਹੀ ਆ।
ਪਹਿਲੀ ਵਾਰ ਆਇਆ।
ਆ ਮਾੜੀ ਕੁ ਦੂਰੀ ਆ ਉਸ ਉਹ ਸਾਹਮਣੇ ਉਹ ਦਰਖਤ ਨਹੀਂ ਦਿਖਿਆ ਆਹ, ਇਹਦੇ ਪਿੱਛੇ ਹੀ ਆ।
ਹਾਂ ਹਾਂ ਹਾਂ। ਆਹ ਜਿਹੜਾ ਰੋਡ ਹੈ, ਇਹ ਸਿੱਧਾ ਮਾ- ਠੀਕ।
ਮਾਨਸਾ ਨੂੰ। ਚੱਲ ਫਿਰ ਆਇਆ।
ਸਿੱਧਾ ਮਾ- ਠੀਕ।
ਮਾਨਸਾ ਨੂੰ। ਚੱਲ ਫਿਰ ਆਇਆ ਚੱਲੀ।